BBC Tv Bathinda ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਹਰਜਿੰਦਰ ਰਬਲੂ ਹਰ ਵਾਰ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਐਸਐਸਪੀ ਦਫ਼ਤਰ ਵੱਲੋਂ ਕ੍ਰਾਈਮ ਰਿਪੋਰਟ ਅਨੁਸਾਰ ਖਬਰਾਂ ਤੇ ਖਬਰਾਂ ਦੀ ਚਰਚਾ। ਹੁਣ ਜੋ ਖਬਰਾਂ ਦੀ ਅਸੀਂ ਚਰਚਾ ਕਰਾਂਗੇ, ਉਹ ਹੈ ਜੋ ਅ, ਕੁੱਲ ਮਾਮਲੇ ਜ਼ਿਲ੍ਹੇ ਦੇ ਵਿੱਚ ਗਿਆਰਾਂ ਦਰਜ ਹੋਏ ਹੈ, ਜਿਹਦੇ ਵਿੱਚ ਨਸ਼ੇ ਨੂੰ ਲੈ ਕੇ ਅੱਠ ਹੈ, ਇੱਕ ਠੱਗੀ ਦਾ ਤੇ ਦੋ ਭੰਨ ਤੋੜ ਤੇ ਕੁੱਟਮਾਰ ਦੇ ਮਾਮਲੇ ਦਰਜ ਹੋਏ ਹੈ। ਸਭ ਤੋਂ ਪਹਿਲਾਂ ਚਰਚਾ ਕਰਾਂਗੇ ਭੰਨ ਤੋੜ ਦੀ, ਜੋ ਥਾਣਾ ਭਗਤਾ ਭਾਈ ਵਿਖੇ ਦਰਜ ਹੋਇਆ। ਇਸ ਵਿੱਚ ਜਸਵਿੰਦਰ ਸਿੰਘ ਸਨ ਆਫ ਪ੍ਰਗਟ ਸਿੰਘ, ਜੋ ਸਲਾਬਤਪੁਰੇ ਦੇ ਰਹਿਣ ਵਾਲੇ ਹਨ, ਉਹਨਾਂ ਨੇ ਦਰਖਾਸਤ ਦਿੱਤੀ ਹੈ ਤੇ ਪੰਜ ਜਣਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ। ਉਹਨਾਂ ਦੀ ਦਰਖਾਸਤ ਦੇ ਅਨੁਸਾਰ ਇਹ ਪੰਜ ਜਾਣੇ ਜੋ ਮੰਨਾ, ਗੁਰਦੀਪ ਸਿੰਘ, ਜੌਹਨ, ਕਾਲੂ ਤੇ ਪਿੱਲਾ ਤੇ ਤਿੰਨ ਚਾਰ ਜਾਣੇ ਇਹਨਾਂ ਦੇ ਅਣਪਛਾਤੇ ਬੰਦੇ ਹੋਰ ਨਾਲ ਸਨ। ਇਹਨਾਂ ਨੇ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੋ ਕੇ ਅ, ਭੰਨ ਤੋੜ ਕੀਤੀ, ਕਾਰ ਦੀ ਵੀ ਕੀਤੀ, ਏਸੀ ਤੋੜਿਆ, ਭੰਨਿਆ, ਸ਼ੀਸ਼ੇ ਭੰਨੇ ਤੇ ਕਾਰਨ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕੀ ਹੋਇਆ ਤੇ ਇਹਨਾਂ ਦੀ ਕੋਈ ਗ੍ਰਿਫਤਾਰੀ ਨਹੀਂ ਅਜੇ ਤੱਕ ਹੋਈ, ਪਰ ਪੁਲਿਸ ਨੇ ਮਾਮਲਾ ਦਰਜ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਉਹ ਸ਼ੁਰੂ ਕੀਤੀ ਹੈ। ਤੇ ਦੂਸਰੀ ਜਿਹੜੀ ਚਰਚਾ ਕਰਾਂਗੇ ਆਪਾਂ ਠੱਗੀ ਦੀ ਹੈ, ਜੋ ਥਾਣਾ ਤਲਵੰਡੀ ਸਾਬੋ ਵਿਖੇ ਮਾਮਲਾ ਦਰਜ ਹੋਇਆ। ਧਨੰਤਰ ਸਿੰਘ ਸਨ of Kaur Singh, ਜਿਨ੍ਹਾਂ ਵੱਲੋਂ ਦਰਖਾਸਤ ਆਈ ਕਿ ਉਹਨਾਂ ਦੇ ਬੇਟੇ ਜਸਪ੍ਰੀਤ ਨੂੰ ਉਹਨਾਂ ਨੇ ਬਾਹਰ ਭੇਜਣਾ ਸੀ, ਜਿਸ ਕਰਕੇ ਉਹਨਾਂ ਨੇ ਅ, ਗੱਲ ਕੀਤੀ ਜਗਦੀਪ ਸਿੰਘ ਨਾਲ ਤੇ ਉਹਨਾਂ ਨੇ ਬਾਈ ਲੱਖ ਤੇਤੀ ਹਜ਼ਾਰ ਰੁਪਈਆ, ਨਾ ਸੌਰੀ, ਵੀਹ ਲੱਖ ਤੇਤੀ ਹਜ਼ਾਰ ਰੁਪਈਆ ਜਿਹੜਾ ਉਹਨਾਂ ਨੇ ਅ, ਬਾਹਰ ਭੇਜਣ ਵਾਸਤੇ ਦਿੱਤਾ, ਜਿਸ ਨੂੰ ਨਾ ਬਾਹਰ ਭੇਜਿਆ ਗਿਆ ਤੇ ਨਾ ਹੀ ਪੈਸੇ ਵਾਪਸ ਕੀਤੇ ਗਏ। ਸੋ ਉਹਨਾਂ ਦੇ ਅਨੁਸਾਰ ਤੇ ਪੁਲਿਸ ਦੇ ਅਨੁਸਾਰ ਵੀਹ ਲੱਖ ਤੇਤੀ ਹਜ਼ਾਰ ਦੀ ਠੱਗੀ ਜਿਹੜੀ ਉਹਨਾਂ ਨਾਲ ਵੱਜੀ ਹੈ ਤੇ ਇਹ ਬਹੁਤ ਹੀ ਅ, ਮਾੜੀ ਗੱਲ ਹੈ ਇਸ ਨੂੰ ਕਹਿ ਸਕਦੇ ਹਾਂ। ਇਹ ਤਕਰੀਬਨ ਹੀ ਬੜੀ ਦੇਰ ਤੋਂ ਇਹ ਗੱਲਾਂ ਚੱਲਦੀਆਂ ਆ ਰਹੀਆਂ ਹਨ ਕਿ ਬਾਹਰ ਭੇਜਣ ਦੇ ਝਾਂਸੇ ਦੇ ਕੇ ਠੱਗੀ ਵੱਜੀ, ਪਰ ਅ, ਇਹ ਰੁਕਣ ਦਾ ਨਾਂ ਨਹੀਂ ਲੈ ਰਹੇ ਮਾਮਲੇ। ਕਾਰਨ ਪਤਾ ਨਹੀਂ ਕੀ ਹੈ ਕਿ ਲੋਕ ਵਿਸ਼ਵਾਸ ਕਰ ਜਾਂਦੇ ਆ ਜਾਂ ਕੋਈ ਬੰਦਾ ਹੀ ਇਹੋ ਜਿਹਾ ਹੁੰਦਾ ਜੋ ਗੱਲਾਂ ਬਾਤਾਂ ਮਾਰਦਾ ਹੈ। ਪਰ ਇੱਕ ਸੋਸ਼ਲ ਮੀਡੀਆ ਤੇ ਵੀ ਬੜੀ ਤੇ ਅਖਬਾਰਾਂ ਦੇ ਵਿੱਚ ਵੀ ਬੜਾ ਚਰਚਾ ਸੁਣਦੇ ਆ ਕਿ ਠੱਗੀ ਵੱਜੀ, ਪਰ ਲੋਕ ਫਿਰ ਵੀ ਵਿਸ਼ਵਾਸ ਕਰ ਜਾਂਦੇ ਆ ਤੇ ਉਹਨਾਂ ਨਾਲ ਅਕਸਰ ਹੀ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ। ਸੋ ਇਹ ਸੀ ਅੱਜ ਦੀ ਚਰਚਾ ਤੇ ਅੱਜ ਦੀਆਂ ਖਬਰਾਂ। ਅਗਲੀ ਚਰਚਾ ਤੇ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਮੈਨੂੰ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ।